ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਜਿਹੜਾ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡਾਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਪਿਛਲੇ ਕਾਫੀ ਦਿਨਾਂ ਤੋਂ ਵਿਧਾਨ ਸਭਾ ਦੇ ਨੌ ਹਲਕੇ ਜਿਹੜੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ, ਨੌਆਂ ਹਲਕਿਆਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਵਿਧਾਨ ਸਭਾ ਹਲਕਾ ਬੱਲੂਆਣੇ ਦੇ ਪਿੰਡ ਕੁੰਡਲ ਦੇ ਵਿੱਚ ਖੜੇ ਸੀਗੇ ਤੇ ਕੁੰਡਲ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੇ ਤਾਂ ਇੱਥੇ ਮਜ਼ਦੂਰ ਵੀਰ ਵੱਡੀ ਗਿਣਤੀ 'ਚ ਸਾਡੇ ਨਾਲ ਆ, ਕਿਉਂਕਿ ਅਕਸਰ ਹੀ ਤੁਹਾਨੂੰ ਪਤਾ ਅਸੀਂ ਜਿਹੜਾ ਰੋਜ਼ਾਨਾ ਹੀ ਮਜ਼ਦੂਰਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹ ਉਜਾਗਰ ਕਰਦੇ ਆ, ਆਪ ਸਭ ਦੇ ਸਨਮੁਖ ਕਰਦੇ ਆ। ਤੇ ਮਜ਼ਦੂਰਾਂ ਦੇ ਕੀ ਹੁੰਦੇ ਆ ਮਸਲੇ, ਰੋਜ਼ਾਨਾ ਹੀ ਸਾਡਾ ਹਰ ਦਿਨ ਚੜ੍ਹਦੇ ਹੀ ਸੱਜਰੀ ਸਵੇਰ ਨੂੰ ਸਾਡਾ ਇਹੀ ਮਕਸਦ ਹੁੰਦਾ ਵੀ ਆਏ ਦਿਨ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਮਸਲੇ ਆ ਉਹ ਜਿਹੜੇ ਸਰਕਾਰ ਤੱਕ ਪਹੁੰਚਦੇ ਕਰੀਏ। ਇਸੇ ਤਰ੍ਹਾਂ ਇੱਕ ਬਹੁਤ ਵੱਡਾ ਮਸਲਾ ਜਿਹੜਾ ਅੱਜ ਅਨਾਜ ਮੰਡੀ ਦੇ ਵਿੱਚ, ਆਲ ਓਵਰ ਪੰਜਾਬ ਦੇ ਵਿੱਚ ਇਹੀ ਹਾਲ ਆ, ਆਪਾਂ ਆਏ ਦਿਨ ਹੀ ਜਾਂਦੇ ਆ, ਹਰੇਕ ਵੱਖ-ਵੱਖ ਮੰਡੀਆਂ ਦੇ ਵਿੱਚ ਜਾਂਦੇ ਆ। ਉਸੇ ਤਰ੍ਹਾਂ ਹੀ ਅੱਜ ਜ਼ਿਲ੍ਹਾ ਬਦਲ ਗਿਆ, ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਹਲਕੇ ਦੇ ਵਿੱਚ ਫਿਰਦੇ ਆ, ਬੱਲੂਆਣਾ ਵਿਧਾਨ ਸਭਾ ਹਲਕਾ, ਕੁੰਡਲ ਮੰਡੀ ਆ। ਪਰ ਜਿਹੜਾ ਹਾਲਾਤ ਆ ਇਹ ਤੋਂ ਪਹਿਲਾਂ ਤੁਹਾਨੂੰ ਦਿਖਾਏ ਆ, ਉਹੀ ਹਾਲਾਤ ਇੱਥੇ ਆ। ਮੰਡੀ ਦੇ ਵਿੱਚ ਹਜੇ ਵੀ ਜਿਹੜੀ ਲਿਫਟਿੰਗ ਦਾ ਕੋਈ ਪ੍ਰਬੰਧ ਨਹੀਂ। ਇੱਥੋਂ ਦੇ ਜਿਹੜੇ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਬੜੀ ਰੂਡਲੀ ਗੱਲ ਕੀਤੀ ਵੀ ਅਸੀਂ ਤਾਂ ਜਿਹੜਾ ਪ੍ਰਬੰਧ ਕਰਨੇ ਸੀ ਉਹ ਪ੍ਰਬੰਧ ਜਿਹੜੇ ਕਰਤੇ ਆ, ਵੀ ਇਸ ਤੋਂ ਬਾਅਦ ਆ ਜਿਹੜਾ ਹੁਣ ਇਹ ਮਾਰਕੀਟ ਕੋਲੇ ਆ ਮੇਬੀ, ਵੀ ਉਹਨਾਂ ਦਾ ਕੰਮ ਆ, ਉਹਨਾਂ ਨੇ ਚੱਕਣੇ ਸੀ। ਜੇ ਇੰਸਪੈਕਟਰ ਕੁਲਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਇੱਥੇ ਜਿਹੜੀਆਂ ਗੱਡੀਆਂ ਲਗਾਤਾਰ ਆ ਰਹੀਆਂ ਤੇ ਪਰ ਬਾਈਆਂ ਦੇ ਦੱਸਣ ਦੇ ਮੁਤਾਬਕ ਆ ਪਿਛਲੇ 5 ਦਿਨਾਂ ਤੋਂ, ਕੱਲ ਇੱਕ ਗੱਡੀ ਆਈ ਸੀ ਮੇਬੀ। ਤੇ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਵੀਰ ਆ, ਉਹ ਗੱਲਬਾਤ ਲਈ ਕਰਨਗੇ ਤੇ ਆਪਣੇ ਜਿਹੜੇ ਦੁੱਖ ਆ ਉਹ ਜ਼ਾਹਿਰ ਕਰਨਗੇ। ਤੇ ਆਓ ਇੱਕ ਇੱਕ ਗੱਲ ਕਰਕੇ ਆਪਾਂ ਸਭ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ ਜੀ? ਇਹਨੂੰ ਛੱਡ ਕੇ ਨਾਮ ਦੱਸ ਦਿਓ, ਮੈਂ ਕਰ ਦਿਆ ਕਰੂੰ ਨੇੜੇ। ਨਾਮ ਕੀ ਹੈ ਜੀ?
ਬਲਜੀਤ ਸਿੰਘ ਜੀ।
ਕੀ ਮੁਸ਼ਕਲਾਂ ਤੁਹਾਨੂੰ ਮੰਡੀ ਦੇ ਵਿੱਚ, ਕਿੰਨੇ ਕੁ ਦਿਨਾਂ ਦੇ ਬੈਠੇ ਹੋ?
ਇੱਕ ਮਹੀਨਾ ਹੋ ਗਿਆ ਜੀ, ਲਿਫਟਿੰਗ ਨਹੀਂ ਹੁੰਦੀ ਤੇ ਸਾਡੇ ਗੱਟੇ ਗਲੀ ਜਾਂਦੇ ਆ ਤੇ ਵਜਨ ਘਟੀ ਜਾਂਦਾ ਹੈ, ਉਹ ਸਾਨੂੰ ਪਾਉਂਦੇ ਆ ਮੁੜ ਕੇ।
ਅੱਛਾ, ਨਹੀਂ, ਇੱਕ ਮਹੀਨਾ ਹੋ ਗਿਆ ਲਿਫਟਿੰਗ ਹੁੰਦੀ ਨਹੀਂ। ਗੱਡੀਆਂ ਜਿਵੇਂ ਇਸ ਤੋਂ ਪਹਿਲਾਂ ਵੀ ਆਪਾਂ ਇੰਸਪੈਕਟਰ ਸਾਹਿਬ ਨਾਲ ਵੀ ਗੱਲ ਕਰ ਲਈ, ਇੰਸਪੈਕਟਰ ਸਾਹਿਬ ਕਹਿੰਦੇ ਸੀ ਵੀ ਗੱਡੀਆਂ ਆ ਰਹੀਆਂ, ਅਸੀਂ ਗੇਟ ਪਾਸ ਤੁਹਾਨੂੰ ਫੋਟੋ ਸੈਂਡ ਕਰ ਦਿੰਦੇ ਆ। ਕਿੰਨੇ ਦਿਨ ਹੋ ਗਏ ਇੱਥੇ ਗੱਡੀਆਂ ਆਉਂਦਿਆਂ ਨੂੰ?
ਗੱਡੀ ਆਉਂਦੀ, ਚਾਰ ਗੱਡੀਆਂ ਆਉਂਦੀਆਂ, ਚਾਰ ਪੰਜ ਦੁਕਾਨਾਂ, ਇੱਕ ਇੱਕ ਗੱਡੀ ਮਿਲਦੀ ਸਾਨੂੰ ਰੋਜ਼।
ਅੱਛਾ, ਰੋਜ਼ਾਨਾ ਆ ਜਾਂਦੀ ਇੱਕ ਗੱਡੀ?
ਆਹ, ਰੋਜ਼ਾਨਾ ਨਹੀਂ, ਦੋ ਤਿੰਨ ਦਿਨਾਂ ਤੋਂ।
ਅੱਛਾ, ਅੱਛਾ।
ਅੱਜ ਕੱਲ੍ਹ ਚਾਰ ਪੰਜ ਦਿਨਾਂ ਤੋਂ ਗੱਡੀ ਆਈਆਂ ਸੀ ਚਾਰ, ਇੱਕ ਇੱਕ ਗੱਡੀ ਭਰੀ ਹੈ।
ਅੱਛਾ, ਤੇ ਇਹ ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਇੱਕ ਸਰਕਾਰ ਬਣੀ ਸੀ 2.5 ਸਾਲ ਪਹਿਲਾਂ ਬਦਲਾਅ ਦੇ ਨਾਂ ਨੂੰ, ਇੱਕ ਬੜੀ ਵੱਡੀ ਲਹਿਰ ਸੀਗੀ, ਉਹਨਾਂ ਨੇ ਕਿਹਾ ਸੀ ਵੀ ਆਮ ਲੋਕਾਂ ਦੀ ਸਰਕਾਰ ਬਣੂਗੀ। ਪਹਿਲੀਆਂ ਸਰਕਾਰਾਂ ਵਿੱਚ ਵੀ ਤੁਹਾਡੇ ਨਾਲ ਮੰਡੀਆਂ ਦੇ ਵਿੱਚ ਆਹੀ ਹਾਲ ਹੁੰਦਾ ਸੀ ਕਿ ਇਸੇ ਸਰਕਾਰ ਵੇਲੇ ਹੋ ਰਿਹਾ?
ਨਹੀਂ, ਉਹ ਆਏ ਕਿਹੜੇ ਹੁੰਦਾ, ਪਹਿਲਾਂ ਵੀ ਹੁੰਦਾ ਰਿਹਾ।
ਅੱਛਾ, ਤੇ ਤੁਹਾਨੂੰ ਲੱਗਦਾ ਵੀ ਆ ਕੋਈ ਬਦਲਾਅ ਦੇ ਜਾਂ ਸਰਕਾਰ ਬਦਲੀ ਹੈ, ਕੋਈ ਬਦਲਾਅ ਦੇ ਵਿੱਚ ਕੋਈ ਕੁਝ ਬਦਲਿਆ ਹੋਵੇ?
ਨਹੀਂ, ਸਾਨੂੰ ਤਾਂ ਨਹੀਂ ਲੱਗਦਾ।
ਤੁਸੀਂ ਕਿੰਨੇ ਕੁ ਟਾਈਮ ਤੋਂ ਮੰਡੀ ਦੇ ਵਿੱਚ ਕੰਮ ਕਰਦੇ ਹੋ ਜੀ?
ਮੈਨੂੰ ਜੀ ਹੋ ਗਏ 35-40 ਸਾਲ ਹੋ ਗਏ।
ਅੱਛਾ, 35-40 ਸਾਲ ਹੋ ਗਏ ਕੰਮ ਕਰਦੇ ਹੋ। ਤੇ ਹਾਲਾਤ ਆ ਜਿਹੜੇ ਇਸ ਤਰ੍ਹਾਂ ਹੀ ਹੁੰਦੇ ਹਰ ਵਾਰੀ?
ਇਸੇ ਤਰ੍ਹਾਂ ਹੁੰਦੇ ਆ ਜੀ, ਅਸੀਂ ਬਹੁਤ ਪਰੇਸ਼ਾਨ ਹੋਏ ਪਏ ਆ।
ਸਾਡੇ ਭਾਵੇਂ ਜਵਾਕ ਘਰੇ ਬਿਮਾਰ ਪਏ ਆ, ਪਰ ਅਸੀਂ ਇੱਥੋਂ ਨਹੀਂ ਛੱਡ ਕੇ ਜਾਂਦੇ। ਦਵਾਈ ਦੂਈ ਜਵਾਕਾਂ ਨੂੰ ਜੋ ਵੀ ਦਵਾ, ਆਪੇ ਹੀ ਜਵਾਕ ਦਵਾ ਦਿੰਦੇ ਆ।
ਆਪਾਂ ਸੈਕਟਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਕਿੰਨੀ ਰੂਡਲੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜ਼ਿੰਮੇਵਾਰੀ ਆ। ਤੁਹਾਨੂੰ ਲੱਗਦਾ ਵੀ ਇਹ, ਮੈਨੂੰ ਲੱਗਦਾ ਪਿਛਲੀ 14 ਤਰੀਕ ਤੋਂ, 15 ਤੋਂ ਕਣਕ ਆਉਣੀ ਸ਼ੁਰੂ ਹੋ ਗਈ ਸੀ ਤੇ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ।
ਅਰੇ ਇਹ ਮਹੀਨੇ ਤੋਂ ਉੱਤੇ ਹੋ ਗਿਆ ਜੀ, ਪਰ ਜ਼ਿੰਮੇਵਾਰੀ ਕਮੇਟੀ ਦੀ ਵੀ ਹੈ।
ਕਣਕ ਸਾਰੀ ਕੱਟੀ ਜਾਂਦੀ।
ਠੀਕ ਹੈ ਜੀ।
ਕਮੇਟੀ ਦਾ ਕੋਈ ਵੀ ਇੱਥੇ ਚੌਕੀਦਾਰ ਜਾਂ ਹੋਰ ਕੋਈ ਮੁਲਾਜ਼ਮ ਨਹੀਂ ਹੁੰਦਾ?
ਚੌਂਕੀਦਾਰ ਆਂਦਾ ਹੈ, ਉਹ ਸੋ ਜਾਂਦਾ ਹੈ, ਉਹ ਪਰਲੇ ਨੁੱਕਰ ਤੇ ਗੇੜਾ ਮਾਰਦਾ ਹੀ ਨਹੀਂ ਜੀ।
ਅੱਛਾ। ਕਿਵੇਂ ਦੇਖਦੇ ਹੋ ਵੀਰ ਜੀ, ਇੱਥੋਂ ਦੇ ਜਿਹੜੇ ਹਲਕਾ ਵਿਧਾਇਕ ਆ ਬੱਲੂਆਣੇ ਦੇ ਗੋਲਡੀ ਮੁਸਾਫਰ ਜੀ, ਆਪਾਂ ਉਹਨਾਂ ਨੂੰ ਦੋ ਵਾਰੀ ਫੋਨ ਜਿਹੜਾ ਲਾਇਆ, ਉਹਨਾਂ ਨੇ ਜਿਹੜਾ ਫੋਨ ਚੱਕਿਆ ਨਹੀਂ, ਤੇ ਕਿਸ ਤਰ੍ਹਾਂ ਉਹ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਹੋਣਗੇ? ਇੱਕ ਮੌਕੇ ਤੇ ਮੌਜੂਦ ਜਿਹੜੇ ਵਿਧਾਇਕ ਦਾ ਫੋਨ ਨਾ ਚੱਕਣਾ ਕਿਵੇਂ ਲੱਗਦਾ?
ਫੋਨ ਤਾਂ ਚੱਕਣਾ ਚਾਹੀਦਾ ਜੀ। ਫੋਨ ਚੱਕਣਗੇ ਤਾਂ ਫੇਰ ਹੀ ਮਸਲਾ ਹੱਲ ਹੋਊਗਾ ਕੋਈ, ਜੇ ਨਾ ਚੱਕਣਗੇ ਤਾਂ ਫਿਰ ਮਸਲੇ ਦਾ ਪਤਾ ਕੀ ਲੱਗੂਗਾ ਕਿਸੇ ਨੂੰ ਵੀ ਕੀ ਹੋਈ ਜਾਂਦਾ ਬਾਹਰ।
ਕਿੰਨਾ ਕੁ ਵਿਚਰਦੇ ਆ ਤੁਹਾਡੇ ਪਿੰਡਾਂ 'ਚ, ਕਿੰਨਾ ਕੁ ਵਿਚਰਦੇ ਗੋਲਡੀ ਮੁਸਾਫਰ?
ਸਾਨੂੰ ਤਾਂ ਨਾ ਜੀ, ਆਹ ਵੇਖੋ, 10 ਦਿਨ ਹੋ ਗਏ ਕਣਕ ਆਉਣੀ ਬੰਦ ਹੋਈ ਪਈ ਹੈ। ਅੱਛਾ। ਹੈਂ, 5-5 ਹਜ਼ਾਰ ਗੱਟਾ ਪਿਆ ਹੈ। ਇੱਕ ਗੱਡੀ ਆਉਂਦੀ ਵੀ 250 ਗੱਟਾ ਲੈ ਕੇ ਜਾਂਦੀ ਹੈ, ਵੀ 5000 ਗੱਟਾ ਕਿੰਨੇ ਦਿਨਾਂ 'ਚ ਚੱਕਿਆ ਜਾਊ, ਤੁਸੀਂ ਆਹ ਵੇਖੋ ਪਹਿਲਾਂ ਤਾਂ।
ਨਹੀਂ, ਜਿਵੇਂ
ਅਸੀਂ ਤਾਂ ਮਹੀਨਾ ਬੈਠੇ ਰਹਾਂਗੇ, 250 ਗੱਟਾ ਰੋਜ਼ ਦਾ ਲੈ ਜਾਣਗੇ। ਜੇ ਇੱਕ ਮਹੀਨਾ ਬੈਠੇ ਰਹੇ ਤਾਂ 250 ਗੱਟੇ ਨਾਲ 5000 ਗੱਟਾ ਕਿੰਨੇ ਦਿਨਾਂ 'ਚ ਚੱਕਿਆ ਜਾਊਗਾ?
ਨਹੀਂ, ਹਾਂਜੀ।
ਜਿਹੜੀ ਇੱਥੇ ਕਮਾਈ ਕਰੀ ਹੈ ਨਾ, ਉਹ ਇੱਥੇ ਹੀ ਖਾ ਗਏ।
ਅੱਛਾ, ਕਿੰਨਾ ਅੱਗੇ ਪਹਿਲਾਂ ਵੀ ਤੁਹਾਨੂੰ ਐਂ ਮਹੀਨਾ ਮਹੀਨੇ ਲੱਗਦਾ ਜੀ?
ਨਹੀਂ, ਮਹੀਨਾ ਬਾਹਰ ਲੱਗਦਾ ਜੀ ਇੱਥੇ। ਅੱਛਾ। ਮਹੀਨਾ ਐ ਨਹੀਂ ਲੱਗਦਾ ਸਾਡੇ ਕੋਲ ਗੱਡੀਆਂ ਨਾ ਆਉਣਾ। ਅੱਛਾ। ਜੇ ਜਿੰਨਾ ਚਿਰ ਕਣਕ ਆਈ ਜਾਂਦੀ ਸੀ ਅੱਗੇ ਸਾਡਾ ਨਿਕਲ ਜਾਂਦੀ ਸੀ, ਹੁਣ ਨਹੀਂ ਨਿਕਲਦੀ।
ਅੱਛਾ, ਇਹ ਜਿਹੜਾ ਆਪਾਂ ਇਸ ਤੋਂ ਪਹਿਲਾਂ ਜਿਵੇਂ ਵਿਧਾਇਕ ਚੁਣਦੇ ਹੁੰਦੇ ਆ, ਐਮਐਲਏ ਬਣਾਇਆ, ਆਪਣੇ ਵਿਧਾਇਕ ਇੱਥੋਂ ਦੇ ਬੱਲੂਆਣੇ ਦੇ ਗੋਲਡੀ ਮੁਸਾਫਰ, ਆਪਾਂ ਦੇਖਿਆ ਹੋਣਾ ਤੁਸੀਂ, ਆਪਾਂ ਉਹਨਾਂ ਨਾਲ ਫੋਨ ਤੇ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕਿਆ। ਉਹ ਕਿੰਨਾ ਕੁ ਵਿਚਰਦੇ ਆ ਹਲਕੇ 'ਚ, ਕਿੰਨਾ ਕੁ ਵਿਚਰਦੇ, ਕਿੰਨਾ ਕੁ ਲੋਕਾਂ ਦੇ ਕੰਮ ਜਿਹੜੇ ਹੋਈ ਜਾਂਦੇ ਜੀ?
ਨਹੀਂ, ਇਹ ਸਾਡਾ ਤਾਂ ਨਹੀਂ ਅਜੇ ਤਾਈਂ ਕੋਈ ਹੋਇਆ ਪਿੰਡ 'ਚ।
ਸਰਕਾਰ ਬਣੀ ਸੀ ਬਦਲਾਅ ਦੇ ਨਾਂ ਨੂੰ ਲੈ ਕੇ, ਕੋਈ ਬਦਲ ਲੱਗਦਾ ਪਹਿਲੀਆਂ ਸਰਕਾਰਾਂ ਨੂੰ?
ਨਹੀਂ, ਕੋਈ ਬਦਲਾਅ ਨਹੀਂ, ਅਜੇ ਤਾਂ ਓਨਾ ਹੀ ਕੰਮ ਕਰੀ ਜਾਂਦੇ ਤੇ ਓਨਾ ਹੀ ਕਰ।
ਜਿਹੜੇ ਸਰਕਾਰ ਨੇ ਕੋਈ 2.5 ਸਾਲ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਸੀਗੇ, ਉਹ ਕੋਈ ਵਾਅਦੇ ਪੂਰੇ ਹੋਏ ਆ ਪਿੰਡਾਂ 'ਚ?
ਕੁਛ ਹੀ ਨਹੀਂ ਵਾਅਦਾ ਪੂਰਾ ਹੋਇਆ, ਕੋਈ ਵਾਅਦਾ ਨਹੀਂ ਇੱਥੇ ਪੂਰਾ।
ਸਭ ਤੋਂ ਵੱਡਾ ਮੁੱਦਾ ਸੀਗਾ ਅੰਕਲ ਜੀ, ਪੰਜਾਬ ਦੇ ਵਿੱਚ ਜਦੋਂ ਸਰਕਾਰ ਪਿਛਲੀ ਵਾਰੀ ਕਾਂਗਰਸ ਦੀ ਬਣੀ ਸੀ, ਉਹਨਾਂ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ ਕੈਪਟਨ ਸਾਹਿਬ ਨੇ ਵੀ ਨਸ਼ਿਆਂ ਨੂੰ ਜਿਹੜਾ ਇੱਕ ਮਹੀਨੇ ਦੇ ਵਿੱਚ ਬੰਦ ਕਰ ਦਿਆਂਗੇ, ਤੇ ਉਹਨਾਂ ਤੋਂ ਵੀ ਨਹੀਂ ਕੰਟਰੋਲ ਹੋਏ। 2.5 ਸਾਲ ਹੁਣ ਇਹਨਾਂ ਨੂੰ ਹੋ ਗਏ। ਤੁਹਾਡੇ ਪਿੰਡਾਂ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਕੀ ਹਾਲ?
ਉਦੋਂ ਜ਼ਿਆਦਾ ਵੱਧ ਗਏ।
ਅੱਛਾ, ਪਹਿਲਾਂ ਨਾਲੋਂ ਵੱਧ ਹੈ ਜੀ?
ਹਾਂ, ਉਦੋਂ ਵੱਧ ਹੈ।
ਸਰਕਾਰ ਆਪਣਾ ਜਿਹੜਾ 2.5 ਸਾਲ ਦਾ ਰਿਪੋਰਟ ਕਾਰਡ ਪੇਸ਼ ਕਰਕੇ ਵੋਟਾਂ ਮੰਗਣ ਆਉਂਦੀ ਹੈ, 2.5 ਸਾਲਾਂ 'ਚ ਵੀ ਸਾਡੇ ਕੰਮ ਦੇਖ ਕੇ ਵੋਟ ਪਾਓ, ਤੁਹਾਨੂੰ ਲੱਗਦਾ ਵੀ ਉਹਨਾਂ ਦੇ ਜਿਹੜੇ ਕੰਮ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਉਣੀ ਪਊਗੀ ਜਾਂ ਆਪਾਂ ਨੂੰ ਵੋਟ ਪਾਉਣੀ ਚਾਹੀਦੀ ਹੈ?
ਨਹੀਂ, ਵੋਟ ਮੇਰੇ ਹਿਸਾਬ ਨਾਲ ਪਾਉਣੀ ਨਹੀਂ ਚਾਹੀਦੀ ਇਹਨਾਂ ਨੂੰ। ਜਿਹੜੀਆਂ ਦੇਣ ਵਾਲੀ ਚੀਜ਼ ਆ, ਖਾਣ ਪੀਣ ਵਾਲੀ, ਉਹ ਬੰਦ ਕਰ ਦਿੰਦੇ, ਨਸ਼ਿਆਂ ਦੇ ਵਧਾ ਸਭ ਤੋਂ ਕੰਮ ਇਹਨਾਂ ਨੇ। ਸਾਡੇ ਕੁੜੀਆਂ ਪੜ੍ਹੀਆਂ ਇੰਨੀਆਂ ਇੰਨੀਆਂ ਦੇ ਘਰੇ ਬੈਠੀਆਂ ਸਾਡੇ, ਉਹਨਾਂ ਮਾਸਟਰ ਨਹੀਂ ਪੜ੍ਹਿਆ ਕੋਈ।
ਅੱਛਾ।
ਸਰ, ਮੈਂ ਚਾਹੁੰਦਾ ਵੀ ਇੱਥੇ ਕੋਈ ਬਦਲਾਵ ਨਹੀਂ ਹੋਇਆ, ਜਿਵੇਂ ਚੱਲਦਾ ਸੀ ਨਾ, ਉਵੇਂ ਹੀ ਚੱਲ ਰਿਹਾ। ਅੱਛਾ। ਇਹ ਉਸ ਤੋਂ ਜ਼ਿਆਦਾ ਨਸ਼ਾ ਪੱਤਾ ਹਰ ਚੀਜ਼ ਇੱਥੇ ਚੱਲਦਾ ਹੈ ਤੇ ਇੱਥੇ ਨਹਿਰਾਂ 'ਚ ਕੋਈ ਪਾਣੀ ਦਾ ਨਹੀਂ, ਕੋਈ ਖਾਲੇ 'ਚ ਕੋਈ ਪਾਣੀ ਦਾ ਸੁੱਕ ਨਹੀਂ, ਗੰਦਗੀ ਇੰਨੀ ਆਂਦੀ ਹੈ, ਪਾਣੀ ਪੀਣ ਦਾ ਪਾਣੀ ਨਹੀਂ।
ਇੱਥੇ ਮਜ਼ਦੂਰ ਬੈਠੇ ਆ, ਇਹਨਾਂ ਦੀ ਕੋਈ ਗਿਣਤੀ ਨਹੀਂ ਕਿਸੇ ਬੰਦਿਆਂ 'ਚ ਵੀ। ਇੱਕ ਮੱਛਰ ਇੱਥੇ ਕੱਟਦੇ ਆ, ਇੱਥੇ ਬੈਠੇ ਰਹਿੰਦੇ ਵਿਚਾਰੇ, ਰੋਂਦੇ ਰਾਤੀ, ਕਿੱਥੋਂ ਖਰਚਾ ਕਰਨਗੇ?
ਸਭ ਤੋਂ ਵੱਡਾ ਮੁੱਦਾ ਸੀ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ, ਤੁਹਾਨੂੰ ਲੱਗਦਾ 2.5 ਸਾਲਾਂ 'ਚ ਪਹਿਲਾਂ ਨਾਲੋਂ ਨਸ਼ਾ ਜਿਹੜਾ ਘਟਿਆ?
ਪਹਿਲੇ ਤੋਂ ਜ਼ਿਆਦਾ ਨਸ਼ਾ ਹੋਇਆ ਜੀ ਸਰ।
ਉਸ ਤੋਂ ਦੂਸਰਾ ਨੰਬਰ ਇਹਨਾਂ ਨੇ ਵਾਅਦਾ ਕੀਤਾ ਸੀ ਜਿੱਦਾਂ ਸਿਹਤ ਸਹੂਲਤਾਂ ਦਾ ਜਾਂ ਸਿੱਖਿਆ ਦਾ, ਸਿੱਖਿਆ ਫ੍ਰੀ ਕਰਨ ਦੀਆਂ ਗੱਲਾਂ ਸੀ, ਲੱਗਦਾ ਤੁਹਾਨੂੰ ਜਿਹੜਾ ਸਿੱਖਿਆ ਫ੍ਰੀ ਹੋ ਗਈ ਹੈ?
ਸਿੱਖਿਆ ਫ੍ਰੀ ਨਹੀਂ ਹੋਈ ਹੈ ਹਾਲੇ ਤੱਕ ਵੀ। ਇਹ ਸਕੂਲ ਇੰਨੇ ਪ੍ਰਾਈਵੇਟ ਸਕੂਲ ਇੰਨੇ ਖੁੱਲ੍ਹੇ ਆ, ਗਰੀਬ ਬੰਦਾ ਆਪਣੇ ਬੱਚੇ ਪੜ੍ਹਾ ਨਹੀਂ ਸਕਦਾ, ਇੰਨੀ ਮਜਬੂਰੀਆਂ ਨੇ, ਕੋਈ ਦੇਖ ਨਹੀਂ ਸਕਦਾ। ਅਸੀਂ ਕਿਹਦੇ ਕੋਲ ਜਾਈਏ ਤੇ ਕੀ ਦਸੀਏ ਉਹਨਾਂ ਨੂੰ?
ਜਿਹੜੀਆਂ ਸਿਹਤ ਸਹੂਲਤਾਂ ਦੀ ਗੱਲ ਹੋਈ ਸੀ ਤਾਂ ਆਪਣੇ ਸਾਹਮਣੇ PHC centre ਆ, ਇੱਥੇ ਡਾਕਟਰ ਵਗੈਰਾ ਕਿਸ ਕਿਸ ਤਰੀਕੇ ਦੇ ਆਉਂਦੇ ਆ?
ਡਾਕਟਰ ਵਗੈਰਾ ਕੋਲ ਅਸੀਂ ਜਾਂਦੇ ਆ, ਅਸੀਂ ਗਏ ਸੀ, ਉਹ ਕਹਿੰਦੇ ਵੀ ਤੁਸੀਂ ਅਬੋਹਰ ਦੇ ਹੋ, ਅਸੀਂ ਦਵਾਈ ਨਹੀਂ ਦੇ ਸਕਦੇ, ਤੁਸੀਂ ਲਿਖਾ ਕੇ ਲਿਆਓ ਉੱਥੋਂ। ਇਹ ਇੱਥੇ ਨਾ ਸਾਨੂੰ ਸਰਕਾਰੀ ਹਸਪਤਾਲ ਸਾਨੂੰ ਦਵਾਈ ਨਹੀਂ ਮਿਲਦੀ ਬਾਈ, ਸਾਨੂੰ ਦਿੱਤੀ ਨਹੀਂ ਇੱਥੇ।
ਆ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਜਿਹੜੀ ਸਰਕਾਰ ਆ, ਆਮ ਆਦਮੀ ਸਰਕਾਰ ਆਉਣੀ ਹੈ, ਪਿੰਡਾਂ 'ਚੋਂ ਚੱਲਿਆ ਕਰੂਗੀ, ਪਿੰਡਾਂ ਦੀਆਂ ਸੱਥਾਂ 'ਚੋਂ ਚੱਲਿਆ ਕਰੂ। ਤੁਹਾਨੂੰ ਲੱਗਦਾ ਇਹਨਾਂ ਦੇ ਜਿਹੜੇ ਵਿਧਾਇਕ ਆ ਉਹ ਪਿੰਡਾਂ ਦੇ ਵਿੱਚ ਆਉਂਦੇ ਆ?
ਪਿੰਡਾਂ ਨੂੰ ਬਹੁਤ ਸਾਥ ਦਿੱਤਾ ਹੈ, ਸ਼ਹਿਰ ਨੂੰ ਵੀ ਬਹੁਤ ਸਾਥ ਦਿੱਤਾ ਹੈ, ਪਰ ਜਿਹੜੀ ਇਹਨੇ ਕੰਮ ਕੀਤੇ ਹੈ ਨਾ, ਉਹ ਜਿਹੜੇ ਪਬਲਿਕ ਨੂੰ ਚਾਹੇ, ਉਹ ਕੰਮ ਪੂਰੇ ਨਹੀਂ ਹੋਏ। ਅਸੀਂ ਬਹੁਤ ਦੁਖੀ ਹਾਂ। ਅਸੀਂ ਚਾਹੁੰਦੇ ਹਾਂ ਬਈ ਗਰੀਬ ਬੰਦੇ ਦੀ ਮਦਦ ਹੋਏ ਜ਼ਿਆਦਾ ਤੋਂ ਜ਼ਿਆਦਾ।
ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਸੀ, ਕਹਿੰਦੇ 42,000 ਨੌਕਰੀਆਂ ਵੀ ਦੇ ਦਿੱਤੀਆਂ, ਲੱਗਦਾ ਪੰਜਾਬ ਦੇ ਵਿੱਚ ਵੀ ਵੱਡੀ ਗਿਣਤੀ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ?
ਨਹੀਂ ਮਿਲਿਆ ਸਰ, ਨਹੀਂ ਮਿਲਿਆ, ਰੁਜ਼ਗਾਰ ਨਹੀਂ ਮਿਲਿਆ। ਔਰ ਬੇਰੁਜ਼ਗਾਰੀ ਕਰਕੇ ਨਸ਼ੇ ਦੇ ਪਾਸੇ ਚੱਲ ਪਏ, ਕਿਉਂਕਿ ਪੜ੍ਹੇ ਲਿਖੇ 20-20, ਕੋਈ BA ਕੀਤੀ ਬੈਠਾ, ਕੋਈ +2 ਕੀਤੀ ਬੈਠਾ, ਕੋਈ +1 ਕੀਤੀ ਬੈਠਾ ਹੈ। ਤੇ ਇਹ ਪੜ੍ਹੇ ਲਿਖੇ ਬੰਦੇ ਕਿਤੇ ਵੀ ਨਹੀਂ ਜਾ ਸਕਦੇ, ਇਹ ਨਸ਼ੇ ਦੇ ਪਿੱਛੇ ਭੱਜ ਗਏ। ਨੌਕਰੀਆਂ ਮਿਲਦੀਆਂ ਨਹੀਂ, ਸਰਕਾਰ ਕੁਛ ਦਿੰਦੀ ਨਹੀਂ। ਨੌਕਰੀਆਂ ਸਰਕਾਰ ਨੂੰ ਗਿਣਤੀਆਂ ਕਰਦੀਆਂ, 5000 ਕਰਤੀ, ਅੱਜ 20,000 ਨੌਕਰੀਆਂ ਕਰਤੀਆਂ, ਇੱਕ ਬੰਦਾ ਵੀ ਸਾਡੇ ਪਿੰਡੋਂ ਕੋਈ ਨੌਕਰੀ ਨਹੀਂ ਲੱਗਿਆ।
ਗਰਾਊਂਡ ਜ਼ੀਰੋ ਦੀ ਹਕੀਕਤ ਆ ਬਾਈ ਜੀ, ਅੱਗੇ ਸਾਨੂੰ ਪਹਿਲਾਂ ਵੀ ਦਿਖਾਈ ਜਾਂਦੇ ਸੀ ਵੀ ਮੱਛਰ ਲੜ ਲੜ ਕੇ ਇਹਨਾਂ ਦੇ ਬੁਰਾ ਹਾਲ ਹੋਇਆ ਪਿਆ। ਮੈਂ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਹਕੀਕਤ ਹੈ। ਕਹਿੰਦੇ ਵੀ ਸਾਨੂੰ ਮੰਡੀਆਂ ਦੇ ਵਿੱਚ ਜਿਹੜਾ ਇਹ ਬਾਈ ਜੀ ਇੱਥੇ ਪਹਿਲਾਂ ਕੋਈ ਐਲਰਜੀ ਵਗੈਰਾ ਕਿ ਹੋਇਆ ਪਿਆ। ਗਰਾਊਂਡ ਜ਼ੀਰੋ ਦੀ ਰਿਪੋਰਟ ਆ। ਇਸੇ ਤਰ੍ਹਾਂ ਅਸੀਂ ਤੁਹਾਨੂੰ ਆਏ ਦਿਨ ਵੱਖ-ਵੱਖ ਜਿਹੜਾ ਹਲਕੇ ਦਾ ਦੌਰਾ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਤਰ੍ਹਾਂ ਤੁਸੀਂ ਸਾਡਾ ਸਾਥ ਦਿੰਦੇ ਰਿਹਾ ਕਰੋ। Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।